ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਪਿੰਡ ਆਦਮਪੁਰਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਬਠਿੰਡਾ। ਸਾਹਮਣੇ ਜਿਹੜੀ ਤੁਸੀਂ ਝੋਟੀ ਦੇਖ ਰਹੇ ਹੋ, ਇਹ ਝੋਟੀ ਵਿਕਾਊ ਆ। ਨੀਲੀ ਰਾਵੀ ਦੇ ਵਿੱਚ ਪੈਂਦੀ ਹੈਗੀ, ਸਾਰੀਆਂ ਨਿਸ਼ਾਨੀਆਂ ਪੂਰੀਆਂ ਕਰਦੀ ਹੈਗੀ, ਮਾਰਕਿੰਗ ਸਾਰੀ ਪ੍ਰੋਪਰ ਹੈਗੀ, ਬਸ ਥੋੜ੍ਹਾ ਜਿਹਾ ਅੱਖਾਂ 'ਚ ਜਵਾਬ ਘੱਟ ਹੈ ਤੇ ਬੁੱਲ ਵੀ ਤਕਰੀਬਨ ਚੰਗੇ ਦੀ ਹੋਣੀ ਹੈਗੀ, ਕਿਉਂਕਿ ਬਾਈਆਂ ਨੇ ਮੱਝ ਲਿਆਂਦੀ ਸੀ, ਚੰਗੀ ਮੱਝ ਸੀ ਤੇ ਉਹ ਗੱਭਣ ਹੀ ਆਈ ਸੀਗੀ ਤੇ ਉਹਦੇ ਮਗਰ ਇਹ ਆਈ ਸੀਗੀ। ਤੇ ਇਹਦਾ ਆਪ ਦਾ ਨਹੀਂ ਪਤਾ ਵੀ ਕਿਹੜੇ ਬੁੱਲ ਦੀ ਹੈ, ਪਰ ਹੋਊਗੀ ਚੰਗੇ ਬੁੱਲ ਦੀ। ਤੇ ਮਾਂ ਦਾ ਰਿਕਾਰਡ ਵੀ ਚੰਗਾ ਗਾ, ਅੱਗੇ ਸੀਮਨ ਜਿਹੜਾ ਲੱਗਿਆ ਵਾ ਉਹ ਵੀ ਚੰਗਾ ਲੱਗਿਆ ਵਾ। ਤੇ ਬਾਕੀ ਸਨੱਖ ਪੁਣਾ ਬਹੁਤ ਆ, ਸਿੰਗ ਦੇਖ ਸਕਦੇ ਹੋ ਜਮਾਂ ਕੁੰਡੇ ਆ, ਫੇਸ ਦੀ ਕੁਆਲਿਟੀ, ਬਾਡੀ ਦਾ ਢਾਂਚਾ ਦੇਖ ਸਕਦੇ ਹੋ ਬਹੁਤ ਚੰਗਾ ਗਾ। ਸਾਰੇ ਪੱਖਾਂ ਤੋਂ ਸੁਨੱਖੀ ਝੋਟੀ ਹੈਗੀ, ਸਾਫ ਸੁਥਰੀ ਆ, ਥਣ ਥੁਣ ਵੀ ਬਹੁਤ ਚੰਗੇ ਆ। ਹਫਤਾ ਤੋਂ ਦਸਾਂ ਦਿਨਾਂ ਦੀ ਅਜੇ ਕੱਚੀ ਹੈਗੀ ਤੇ ਮੂੰਹੋਂ ਦੋ ਦੰਦ ਹੈਗੀ। ਤੇ ਬਾਕੀ ਜੋ ਬਣਦੀ ਡਿਟੇਲ ਆ ਉਹ ਸਾਰੀ ਆਪਾਂ ਬਾਈ ਤੋਂ ਲੈ ਕੇ ਦੇਵਾਂਗੇ। ਤੇ ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਜਿਹਨੂੰ ਵੀ ਪਸੰਦ ਆਉਂਦੀ ਆ ਤੁਸੀਂ ਕਾਲ ਕਰ ਸਕਦੇ ਹੋ, ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ, ਜਾਂ ਕਈ ਵਾਰੀ ਕੋਈ ਗੱਲਬਾਤ ਰਹਿ ਜਾਂਦੀ ਆ, ਵੈਸੇ ਆਪਾਂ ਸਾਰੀ ਗੱਲਬਾਤ ਡਿਟੇਲ ਆਪਾਂ ਲੈ ਦਾਂਗੇ ਤੇ ਤੁਸੀਂ ਕਾਲ ਕਰ ਸਕਦੇ ਹੋ। ਤੇ ਇੱਥੇ ਆ ਕੇ ਆਪਦੀ ਫੁੱਲ ਤਸੱਲੀ ਕਰਿਓ, ਇੱਥੇ ਆ ਕੇ ਆਪਦੀ ਪੂਰੀ ਫੁੱਲ ਤਸੱਲੀ ਕਰਕੇ ਫੇਰ ਤੁਸੀਂ ਸੌਦਾ ਕਰਿਓ। ਤੇ ਬਾਕੀ ਕੋਈ ਵਪਾਰ ਦਾ ਕੰਮ ਨਹੀਂ ਹੈਗਾ ਗਾ, ਆਮ ਫਾਰਮਰ ਆ, ਜਿਵੇਂ ਘਰ ਦੀ ਲੋੜ ਵਾਸਤੇ ਪਸ਼ੂ ਰੱਖੇ ਹੁੰਦੇ ਹੈਗੇ, ਇੱਦਾਂ ਹੀ ਪਸ਼ੂ ਰੱਖੇ ਹੋਏ ਹੈਗੇ। ਤੇ ਆਪਦੀ ਫੁੱਲ ਤਸੱਲੀ ਕਰ ਲਿਓ ਸਾਰੇ ਪੱਖਾਂ ਤੋਂ। ਤੇ ਜਿਸ ਹਿਸਾਬ ਨਾਲ ਆਪਾਂ ਦੇਖ ਰਹੇ ਹਾਂ ਝੋਟੀ ਨੂੰ, ਬਹੁਤ ਚੰਗੀ ਸੋਹਣੀ ਝੋਟੀ ਹੈਗੀ, ਕੋਈ ਕਮੀ ਨਹੀਂ ਹੈਗੀ ਝੋਟੀ ਦੇ ਵਿੱਚ। ਤੇ ਬਾਕੀ ਤਸੱਲੀ ਤੁਸੀਂ ਕਰਨੀ ਆ। ਤੇ ਆ ਜਾਓ, ਤੁਹਾਡਾ ਆਪਾਂ ਜ਼ਿਆਦਾ ਸਮਾਂ ਨਹੀਂ ਲੈਂਦੇ ਤੇ ਆਪਾਂ ਝੋਟੀ ਦੀ ਡਿਟੇਲ ਪੁੱਛਦੇ ਹਾਂ ਤੇ ਬਾਈ ਨਾਲ ਗੱਲਬਾਤ ਕਰਾਉਂਦੇ ਹਾਂ ਸਾਰੀ, ਤੇ ਉਸ ਤੋਂ ਬਾਅਦ ਤੁਹਾਨੂੰ ਆਪਾਂ ਤੋਰ ਕੇ ਦਿਖਾਵਾਂਗੇ। ਰੇਟ ਫੋਨ ਤੇ ਹੋਊਗਾ, ਕਿਉਂਕਿ ਕਈ ਵਾਰੀ ਤਿਆਰੀ ਹਜੇ ਦਿਨ ਕਾਫੀ ਪਏ ਆ ਇਹਦੇ, ਤਿਆਰੀ ਤੇ ਪਤਾ ਲੱਗੂਗਾ। ਬਾਕੀ ਕਈ ਵਾਰੀ ਰੇਟ ਤੈਅ ਨਹੀਂ ਕਰਿਆ ਹੁੰਦਾ ਗਾ ਤੇ ਉਹ ਤੁਸੀਂ ਫੋਨ ਤੇ ਪੁੱਛ ਸਕਦੇ ਹੋਗੇ। ਤੇ ਆਜੋ ਆਪਾਂ ਗੱਲਬਾਤ ਕਰਾਉਂਦੇ ਹਾਂ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਆਪਣਾ ਨਾਂ ਦੱਸ ਦਿਓ ਜੀ।
ਬਲਵੀਰ ਸਿੰਘ ਰਾਜਾ ਡੇਅਰੀ ਵਾਲਾ, ਪਿੰਡ ਆਦਮਪੁਰਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ, ਨੇੜੇ ਪਿੰਡ ਸਲਾਦਪੁਰਾ, ਪਿੰਡ ਸੈਦੋਕੇ, ਦੀਨਾ ਸਾਹਿਬ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਦੀਨਾ ਕਾਂਗੜ, ਇਹ ਆਸੇ ਪਾਸੇ ਦੇ ਪਿੰਡ ਰਹਿ ਜਾਂਦੇ ਆ ਨਾ। ਠੀਕ ਹੈ। ਤੇ ਜਿਹੜੀ ਆਪਾਂ ਝੋਟੀ ਵੇਚਣ ਲੱਗੇ ਆ ਜੀ, ਆਪਣੇ ਘਰ ਦੀ ਕੋਈ ਆ ਨਾ?
ਜੀ। ਹਾਂਜੀ ਹਾਂ, ਘਰ ਦੀ।
ਠੀਕ ਹੈ। ਤੇ ਦੰਦੋਂ ਕਿਵੇਂ ਆ ਇਹ?
ਦੰਦੋਂ ਦੋ ਦੰਦ ਹੈ ਜੀ, ਪਿਓਰ।
ਪਿਓਰ ਦੋ ਦੰਦ ਆ ਗਈ।
ਜੀ।
ਠੀਕ ਹੈ। ਤੇ ਹੁਣ ਇਹਦੇ ਦਿਨ ਕਿੰਨੇ ਕੁ ਪਏ ਹੈਗੇ?
ਅਠਾਰਾਂ ਤਰੀਕ ਨੂੰ ਦਿਨ ਪੂਰੇ ਹੋਣਗੇ
ਅਠਾਰਾਂ ਨੂੰ ਦਿਨ ਪੂਰੇ ਹੋਣੇ ਆ।
ਜੀ।
ਤੇ ਅੱਜ ਆਪਾਂ ਗਿਆਰਾਂ ਤਰੀਕ ਨੂੰ ਵੀਡੀਓ ਬਣਾ ਰਹੇ ਹਾਂ ਨਾ, ਤਕਰੀਬਨ ਸੱਤ ਅੱਠ ਦਿਨ ਪਏ ਹੈਗੇ।
ਗਿਆਰਾਂ ਤਰੀਕ ਨੂੰ ਵੀਡੀਓ ਬਣਾਉਣੇ। ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਗਰਮੀ ਕਾਰਨ ਕੋਈ ਪਸ਼ੂ ਦਾ ਪਤਾ ਵੀ ਨਹੀਂ ਹੁੰਦਾ ਹਨਾ।
ਹਾਂ, ਪਹਿਲਾਂ ਵੀ ਸੂ ਸਕਦਾ, ਵੱਧ ਵੀ ਲੈ ਸਕਦੀ ਹੈ।
ਹਾਂ, ਵੱਧ ਘੱਟ ਪਸ਼ੂ ਲਿਜਾ ਸਕਦਾ ਗਾ ਵੀ, ਜਾਣੀ ਦਿਨ ਪੂਰੇ ਹੋਣ 'ਚ ਇੰਨੇ ਦਿਨ ਪਏ ਹੈਗੇ।
ਸੱਤ ਅੱਠ ਦਿਨ ਪਏ ਆ, ਹਾਂ।
ਠੀਕ ਹੈ ਜੀ।
ਸੰਭੀ ਸੰਭਾਲੀ ਹੈ, ਹੋ ਸਕਦਾ ਵੱਧ ਵੀ ਲੈ ਸਕਦੀ ਹੈ ਦਿਨ।
ਵੱਧ ਲੈ ਸਕਦੀ ਹੈ, ਵੈਸੇ ਪਹਿਲਾਂ ਤਾਂ ਨਹੀਂ ਸੂੰਦੀ ਹੈ ਨਾ।
ਹਾਂ, ਪਹਿਲਾਂ ਤਾਂ ਨਹੀਂ ਸੂੰਦੀ। ਹਾਂ ਹਾਂ ਹਾਂ।
ਤੇ ਇਹਦਾ ਆਪ ਦਾ ਤਾਂ ਨਹੀਂ ਪਤਾ ਵੀ ਆਪ ਇਹ ਕਿਹੜੇ ਟੀਕੇ ਦੀ ਆ?
ਆਪ ਦਾ ਨਹੀਂ ਮੈਨੂੰ ਪਤਾ, ਕਿਉਂ ਗੱਭਣ ਮੱਝ ਲਿਆਂਦੀ ਸੀ, ਮੱਝ ਤੇ ਪਤਾ ਨਹੀਂ।
ਠੀਕ ਆ, ਆਪਾਂ ਮੱਝ ਲੈ ਕੇ ਆਂਦੀ ਸੀ ਤੇ ਮੱਝ ਦਾ।
ਹਾਂ, ਮੇਰੇ ਕੋਲੇ ਆ ਕੇ ਸੂਈ ਸੀ ਮੱਝ ਨੇ, ਅਠਾਰਾਂ ਲੀਟਰ ਦੁੱਧ ਮੇਰੇ ਕੋਲੇ ਦਿੱਤਾ ਉਹਨੇ।
ਅੱਛਾ, ਠੀਕ ਆ। ਇਹਦੀ ਮਾਂ ਦਾ ਅਠਾਰਾਂ ਲੀਟਰ ਦਾ ਰਿਕਾਰਡ ਸੀਗਾ ਦੂਜੇ ਸੂਏ ਦਾ।
ਹਾਂ, ਦੂਜੇ ਸੂਏ ਸੀਗੀ। ਹਾਂ ਹਾਂਜੀ, ਹਾਂ ਹਾਂ
ਅਠਾਰਾਂ ਲੀਟਰ ਦੁੱਧ ਬਹੁਤ ਹੋ ਜਾਂਦਾ ਹਨਾ। ਠੀਕ ਆ, ਦੂਜੇ ਸੂਏ ਜਾਣੀ ਕਿ ਆਪਾਂ ਮੱਝ ਲੈ ਕੇ ਆਂਦੀ ਸੀਗੀ ਗੱਭਣ।
ਹਾਂ, ਗੱਭਣ ਲਿਆਂਦੀ ਸੀ ਤੇ ਅਠਾਰਾਂ ਲੀਟਰ ਦੁੱਧ ਮੈਂ ਆਪ ਚੋਇਆ ਉਹਦੇ ਥੱਲੇ।
ਠੀਕ ਹੈ, ਤੇ ਅਠਾਰਾਂ ਲੀਟਰ ਦੁੱਧ ਆਪਾਂ ਚੋਇਆ। ਠੀਕ ਹੈ, ਆਪਾਂ ਅਠਾਰਾਂ ਲੀਟਰ ਚੋਇਆ।
ਹਾਂਜੀ ਹਾਂ।
ਠੀਕ ਹੈ, ਤੇ ਕੱਟੀ ਆਈ ਸੀ ਉਹਦੇ ਮਗਰ।
ਕੱਟੀ ਮਤਲਬ ਜਦੋਂ ਸੂਈ ਸੀ ਕੱਟੀ ਦਿੱਤੀ ਸੀ ਉਹਨੇ, ਜਦੋਂ ਵੇਚੀ ਫਿਰ ਅਗਲੇ ਸੂਏ ਵੇਚਤੀ ਸੀ ਉਹ, ਇਹ ਰੱਖ ਲਈ ਸੀ ਕੱਟੀ।
ਠੀਕ ਹੈ, ਤੇ ਕੱਟੀ ਆਪਾਂ ਸਾਂਭ ਲਈ ਸੀ ਤੇ ਮੱਝ ਆਪਾਂ ਵੇਚਤੀ ਸੀ।
ਹਾਂਜੀ ਹਾਂ ਹਾਂ, ਵੇਚਤੀ ਸੀ।
ਠੀਕ ਹੈ, ਚੰਗੀ ਸੀ ਫਿਰ ਮੱਝ ਹਨਾ,
ਹਾਂਜੀ ਹਾਂ, ਸਵਾ ਲੱਖ ਰੁਪਏ ਦੀ ਵੇਚੀ ਸੀ ਮੱਝ ਆਪਾਂ।
ਸਵਾ ਲੱਖ ਦੀ ਵੇਚੀ ਸੀ।
ਹਾਂਜੀ।
ਤੇ ਉਹ ਵੀ ਨੀਲੀ ਰਾਵੀ ਸੀਗੀ।
ਉਹ ਵੀ ਨੀਲੀ ਰਾਵੀ ਸੀ, ਅੱਖਾਂ 'ਚ ਉਹਦੇ ਵੀ ਜਵਾਬ ਹੈ ਨਹੀਂ ਸੀ, ਆਹੀ ਸੇਮ ਇਹੀ ਸੀ।
ਠੀਕ ਹੈ, ਬਸ ਇਹਦੇ ਵੀ ਇਕੱਲਾ ਅੱਖਾਂ 'ਚ ਜਵਾਬ ਹੈ ਨਹੀਂ ਹਨਾ, ਬਾਕੀ ਮਾਰਕਿੰਗ ਸਾਰੀ ਬਹੁਤ ਵਧੀਆ।
ਹਾਂ ਹਾਂ ਹਾਂ, ਬਾਕੀ ਸਾਰੀ ਆਹ ਮੇਨ ਸੇਮ ਮਾਰ ਗਈ ਹੈ ਜਮਾ ਇਹ।
ਸਹੀ ਗੱਲ ਆ। ਬਾਕੀ ਢਾਂਚਾ ਢੂੰਚਾ ਵੀ ਬਹੁਤ ਚੰਗਾ ਹੈਗਾ।
ਹਾਂਜੀ।
ਤੇ ਇਹ ਤੋਂ ਦੁੱਧ ਦੀ ਕਿੰਨੀ ਕੁ ਉਮੀਦ ਹੈਗੀ?
ਮੇਰੇ ਹਿਸਾਬ ਨਾਲ ਤਾਂ ਜਿਵੇਂ ਸਮੀ ਸੰਭਾਲੀ ਹੈ, ਪੰਦਰਾਂ ਲੀਟਰ ਤੋਂ ਜ਼ਰੂਰ ਦੇਣਾ ਚਾਹੀਦਾ, ਤੂੰ ਘੱਟ ਨਹੀਂ ਦਿੰਦੀ ਗੀ।
ਚੌਦਾਂ ਪੰਦਰਾਂ ਤਾਂ ਦੇਣਾ ਹੀ ਚਾਹੀਦਾ ਹਨਾ, ਕਿਉਂਕਿ ਚੰਗੀ ਸੰਭੀ ਵੀ ਹੈ ਤੇ ਬਾਕੀ ਮਾਂ ਦਾ ਰਿਕਾਰਡ ਚੰਗਾ ਸੀਗਾ ਹਨਾ।
ਚੌਦਾਂ ਪੰਦਰਾਂ ਦੇਊਗੀ। ਹਾਂ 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 ਹਾਂ। ਬਾਕੀ ਸੀਸ ਲੱਗ ਗਿਆ, ਜਿਵੇਂ ਮਰਜ਼ੀ ਹੱਥਾਂ ਨੂੰ ਲਾਈ ਜਾ, ਕੋਈ ਯਾਰ ਥਣਾਂ ਨੂੰ ਹੱਥ ਲਾਈ ਜਾ, ਕੁਛ ਨਹੀਂ ਹੈ ਕਹਿੰਦੀ ਭੋਰ ਠੰਡੀ ਸੀਲ ਆ।
ਠੀਕ ਆ, ਉਵੇਂ ਠੰਡੀ ਸੀਲ ਆ ਹਨਾ। ਠੀਕ ਆ।
ਹਾਂਜੀ।
ਤੇ ਜਿਹੜਾ ਇਹਦੇ ਟੀਕਾ ਲੱਗਿਆ ਵਾ ਉਹਦਾ ਕੁਛ ਪਤਾ ਵੀ ਕਿਹੜਾ ਲੱਗਿਆ ਵਾ?
ਨਹੀਂ, ਉਹ ਤਾਂ ਮੈਂ ਨਾ ਬਸ ਸਾਂਭਣਾ ਭੁੱਲ ਗਿਆ, ਜੇ ਸਾਂਭਿਆ ਹੁੰਦਾ ਫਿਰ ਤਾਂ ਪੱਕਾ ਪ੍ਰੋਪਰ ਪਤਾ ਲੱਗ ਜਾਂਦਾ।
ਅੱਛਾ
ਭਰਾਇਆ ਕਹਿ ਕੇ ਨੀਲੀ ਰਾਵੀ ਦਾ ਚੰਗੀ ਨਸਲ ਦਾ ਹੀ ਸੀਗਾ।
ਅੱਛਾ, ਲੱਗਿਆ ਵਾ ਨੀਲੀ ਰਾਵੀ ਦਾ ਹੀ ਆ ਤੇ ਲੱਗਿਆ ਵਾ ਵੀ ਚੰਗਾ।
ਹਾਂ ਹਾਂ, ਹਜ਼ਾਰ ਰੁਪਈਆ ਲਿਆ ਸੀ ਟੀਕੇ ਦਾ, ਕਹਿੰਦਾ ਸੀ ਵੀ ਚੰਗਾ ਟੀਕਾ ਹੈਗਾ।
ਅੱਛਾ, ਹਜ਼ਾਰ ਰੁਪਈਆ ਲਿਆ ਸੀ।
ਹਾਂਜੀ ਹਾਂਜੀ।
ਠੀਕ ਆ, ਫਿਰ ਤਾਂ ਪੂਰਾ ਚੰਗਾ ਹੀ ਲੱਗਿਆ ਹੋਣਾ।
ਹਾਂ,
ਬਾਕੀ ਅੱਜ ਕੱਲ੍ਹ ਡਾਕਟਰ ਲਾਉਂਦੇ ਵੀ ਸੀਮਨ ਚੰਗਾ ਹੀ ਆ ਹਨਾ,
ਡਾਕਟਰ ਵੀ ਹਾਂ, ਜਦੋਂ ਪਤਾ ਵੀ ਮੂਹਰੇ ਬੰਦਾ ਪੈਸੇ ਝੱਲਣ ਵਾਲਾ ਹੁੰਦਾ, ਫਿਰ ਉਹ ਮਾੜਾ ਲਾਉਂਦੇ ਹੀ ਨਹੀਂ।
ਮਾੜਾ ਲਾਉਂਦੇ ਨਹੀਂ ਹਨਾ,
ਜਦੋਂ ਅਗਲਾ ਪੈਸੇ ਨਹੀਂ ਝੱਲਦਾ, ਉਦੋਂ ਫਿਰ ਅਗਲਾ ਲਾਉਂਦਾ ਨਹੀਂ ਚੰਗਾ, ਮਹਿੰਗੇ ਲਾਉਂਦਾ।
ਉਦੋਂ ਅਗਲਾ ਉਹ ਜਿਹੇ ਹਿਸਾਬ ਨਾਲ ਲਾ ਦਿੰਦਾ।
ਹਾਂ ਹਾਂ ਹਾਂ।
ਸਹੀ ਗੱਲ ਆ ਦੋਸਤੋ, ਬਾਈ ਨੇ ਰਿਕਾਰਡ ਨਹੀਂ ਤਕਰੀਬਨ ਸਾਂਭਿਆ ਵੀ, ਮਤਲਬ ਉਹ ਸਿੱਕਾ ਨਹੀਂ ਸਾਂਭਿਆ ਤੇ ਪਰ ਸੀਮਨ ਇਹਦੇ ਚੰਗਾ ਹੀ ਲੱਗਿਆ ਵਾ, ਲੱਗਿਆ ਵਾ ਵੀ ਨੀਲੀ ਰਾਵੀ ਦਾ ਹੀ ਆ ਤੇ ਲੱਗਿਆ ਵਾ ਵੀ ਬਹੁਤ ਚੰਗਾ ਗਾ। ਤੇ ਉਹ ਜਾਂ ਤਾਂ ਡਾਕਟਰ ਤੋਂ ਕਨਫਰਮ ਹੋ ਸਕਦਾ ਗਾ ਤੇ ਬੱਚਾ ਵਧੀਆ ਹੀ ਪਾਊਗੀ। ਤੇ ਆਪਾਂ ਰੇਟ ਕਿੰਨਾ ਕਰਦੇ ਆ ਇਹਦਾ ਜੀ?
ਰੇਟ ਫੋਨ 'ਤੇ ਦੱਸ ਦਿਆਂਗੇ।
ਅੱਛਾ, ਰੇਟ ਫੋਨ ਤੇ ਕਰ ਲਓਗੇ।
ਹਾਂਜੀ ਹਾਂਜੀ।
ਠੀਕ ਹੈ, ਜਿਹਨੂੰ ਵੀ ਫਿੱਟ ਬਹਿੰਦੀ ਹੈ ਦੋਸਤੋ, ਵੈਸੇ ਤੁਹਾਨੂੰ ਆਪਾਂ ਪਹਿਲਾਂ ਦੱਸ ਹੀ ਦਿੱਤਾ ਸੀ ਤੇ ਰੇਟ ਪੁੱਛਣ ਦੀ ਖਾਤਰ ਤੁਸੀਂ ਕਾਲ ਕਰ ਸਕਦੇ ਹੋਗੇ। ਬਾਕੀ ਜਿਹਨੂੰ ਪਸੰਦ ਆਉਂਦੀ ਆ ਤੁਸੀਂ ਇੱਥੇ ਆ ਜਿਓ, ਇੱਥੇ ਆ ਕੇ ਆਪਦੀ ਫੁੱਲ ਤਸੱਲੀ ਕਰਿਓ, ਫੇਰ ਤੁਸੀਂ ਸੌਦਾ ਕਰ ਲਿਓ, ਕਿਉਂਕਿ ਝੋਟੀ ਵਧੀਆ ਚੰਗੀ ਝੋਟੀ ਹੈਗੀ। ਤੇ ਕਿਉਂਕਿ ਤਿਆਰੀ ਤੇ ਅੱਗੇ ਪਤਾ ਲੱਗੂਗਾ ਵੀ ਕਿਸ ਤਰ੍ਹਾਂ ਦੀ ਬਣਦੀ ਆ। ਵੈਸੇ ਮੈਂ ਇਹਦੇ ਤੋਂ ਬਹੁਤ ਚੰਗੀ ਆ, ਕਿਉਂਕਿ ਮਾਂ ਦਾ ਰਿਕਾਰਡ ਚੰਗਾ ਸੀ, ਵੀ ਚੰਗੀ ਬਣੂਗੀ।
ਮਾਂ ਵੀ ਬਹੁਤ ਜ਼ਿਆਦਾ ਤਿਆਰੀ ਕਰਦੀ ਸੀ, ਬੈਠਿਆ ਨਹੀਂ ਜਾਂਦਾ ਸੀ ਜਦੋਂ ਤੇ ਪੁਰ ਸੂਣ ਦੇ ਦਿਨਾਂ 'ਚ ਸੀਗੀ, ਐਂ ਲੇਟਦੀ ਸੀਗੀ।
ਅੱਛਾ, ਇੰਨਾ ਲੇਵਾ ਤਿਆਰ ਕਰਦੀ ਸੀ।
ਹਾਂ, ਇੰਨਾ ਲੇਵਾ ਤਿਆਰ ਕਰਿਆ ਸੀਗਾ।
ਠੀਕ ਹੈ ਜੀ।
ਉਸੇ ਤਰ੍ਹਾਂ ਹੀ ਤਿਆਰ ਕਰੂਗੀ ਜਮਾਂ ਸੌ ਪਰਸੈਂਟ। ਉਹਦੇ ਵਾਲੀਆਂ ਨਿਸ਼ਾਨੀਆਂ ਸਾਰੀਆਂ, ਉਹਦੇ ਵਾਲੀ ਸਾਰੀ ਚਾਲ, ਥਣ ਫਣ ਸਾਰਾ ਉਹੀ ਚੀਜ਼।
ਠੀਕ ਹੈ, ਵੀ ਮਾਂ ਤੇ ਹੀ ਗਈ ਆ ਨਾ।
ਮਾਂ ਤੇ ਗਈ ਹੈ ਜਮਾਂ, ਹਾਂ।
ਠੀਕ ਹੈ। ਤੇ ਬਾਕੀ ਦੋਸਤੋ ਦੂਜੇ ਸੂਏ ਵੀ ਵਾਧੇ ਵਾਲੀ ਗੱਲ ਆ, ਦੂਜੇ ਸੂਏ ਵੀ ਇਹ ਜਿਹਨੇ ਪਹਿਲੇ ਸੂਏ ਖਰੀਦ ਲਈ ਦੁੱਧ ਵੀ ਚੰਗਾ ਦਊਗੀ ਤੇ ਬਾਕੀ ਦੂਜੇ ਸੂਏ ਇਹ ਕੀਮਤ ਦੇ ਵਿੱਚ ਵੀ ਵਾਧਾ ਕਰੂਗੀ ਤੇ ਦੂਜੇ ਸੂਏ 'ਚ ਵੀ ਦੁੱਧ ਵਧਾਊਗੀ ਇਹ। ਮੈਂ ਦਾ ਵੀ ਮਾਂ ਦੇ ਬਰੋਬਰ ਦੁੱਧ ਕਰ ਜੂਗੀ, ਕਿਉਂਕਿ ਰਿਕਾਰਡ ਚੰਗਾ ਤੇ ਆਪ ਵੀ ਚੰਗੀ ਹੈਗੀ। ਤੇ ਆਜੋ ਹੁਣ ਤੁਹਾਨੂੰ ਆਪਾਂ ਤੋਰ ਕੇ ਦਿਖਾਉਂਦੇ ਹੈਗੇ। ਤੇ ਖੋਲ ਲਓ ਇਹਦਾ ਗੇੜਾ ਦਵਾ ਦੇ। ਡਿਟੇਲ ਤਕਰੀਬਨ ਆਪਾਂ ਤੁਹਾਨੂੰ ਸਾਰੀ ਲੈਤੀ ਹੈਗੀ ਤੇ ਹੁਣ ਆਪਾਂ ਤੋਰ ਕੇ ਦਿਖਾਉਂਦੇ ਆ। ਤੇ ਤੁਰਦੀ ਨੂੰ ਤੁਸੀਂ ਦੇਖ ਸਕਦੇ ਹੋ, ਬਾਡੀ ਬਣਤਰ ਦੀ ਬਹੁਤ ਚੰਗੀ ਹੈਗੀ। ਥੋੜ੍ਹਾ ਜਿਹਾ ਆਪਾਂ ਨੇੜੇ ਨਹੀਂ ਜਾਂਦੇ, ਕਈ ਵਾਰੀ ਪਸ਼ੂ ਡਰ ਜਾਂਦਾ। ਬਾਕੀ ਦੋਸਤੋ ਤੁਸੀਂ ਦੇਖ ਸਕਦੇ ਹੋ, ਕਿਉਂਕਿ ਡਰਦੀ ਹੈਗੀ, ਤੋਰਨ ਦੀ ਆਪਾਂ ਕੋਸ਼ਿਸ਼ ਕਰੀ ਸੀਗੀ ਤੇ ਝੋਟੀ ਡਰਦੀ ਹੈਗੀ ਓਪਰਾ ਕਰਕੇ।
ਨਾ ਮਾੜਾ ਜਿਹਾ ਮਗਰੋਂ ਚੱਡਾ ਜਿਹਾ ਜਿਵੇਂ ਉਹ ਤਾਂ ਖੜਾ ਨਾ ਖਰਾਬ ਹੀ ਹੋ ਜਾਂਦੇ ਆ।
ਤੇ ਇਦਾਂ ਹੀ ਤੁਸੀਂ ਦੇਖ ਸਕਦੇ ਹੋ, ਫੇਸ ਦੇਖ ਸਕਦੇ ਹੋ, ਸਿੰਗਾਂ ਦੀ ਕੁਆਲਿਟੀ, ਬਾਕੀ ਬਾਡੀ ਬਣਤਰ, ਥਣ ਵੀ ਬਹੁਤ ਚੰਗੇ ਆ, ਦੇਖ ਸਕਦੇ ਹੋ ਤੁਸੀਂ, ਇੱਕੋ ਜਿਹਾ ਥਣ ਆ ਜਮਾਂ। ਤੇ ਮੈਂ ਦਾ ਵੀ ਆਰਡਰ ਮੂਹਰ ਨੂੰ ਵੀ ਚੰਗਾ ਕੱਢੂਗੀ ਤੇ ਥਣਾਂ ਦਾ ਸਾਈਜ਼ ਵੀ ਬਹੁਤ ਵਧੀਆ ਹੈਗਾ ਤੇ ਮਾਰਕਿੰਗ ਵੀ ਪ੍ਰੋਪਰ ਆ, ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਬੈਕ ਸਾਈਡ ਤੋਂ ਚੜਾਈ ਬਹੁਤ ਆ ਗਈ, ਬੈਕ ਸਾਈਡ ਤੋਂ ਚੜਾਈ ਬਹੁਤ ਆ ਗਈ ਤੇ ਅੱਗੇ ਨੂੰ ਪਤਲੀ ਹੁੰਦੀ ਜਾਂਦੀ ਹੈ। ਪਿੱਠ ਪੁੜੇ ਦੀ ਕੁਆਲਿਟੀ ਬਹੁਤ ਜ਼ਿਆਦਾ ਚੰਗੀ ਆ। ਬੈਕ ਸਾਈਡ ਤੋਂ ਆਰਡਰ ਦੇਖ ਸਕਦੇ ਹੋ, ਆਰਡਰ ਵੀ ਮੈਂ ਦਾ ਵੀ ਟਾਈਟ ਰੱਖੂਗੀ, ਟਾਈਟ ਹਵਾਨੇ ਦੇ ਵਿੱਚ ਰਹੂਗੀ। ਤੇ ਬਾਕੀ ਥਣ ਤੁਹਾਨੂੰ ਆਪਾਂ ਇੱਥੋਂ ਜ਼ੂਮ ਕਰਕੇ ਦਿਖਾ ਦਿੰਨੇ ਆ, ਥਣ ਬਹੁਤ ਵਧੀਆ ਹੈਗਾ। ਤੇ ਬਾਕੀ ਮੌਕੇ ਤੇ ਪਤਾ ਲੱਗੂ ਵੀ ਤਿਆਰੀ ਕਿੰਨੀ ਕੁ ਕਰਦੀ ਆ, ਮੈਦ ਚੰਗੀ ਹੈਗੀ। ਤੇ ਬਾਕੀ ਧੰਨਵਾਦ ਆ ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ।